ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਦੇ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੇ ਇੱਕ ਆ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਇੱਥੇ ਦੋ ਟਾਈਮ ਚੁਆਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚੁਆਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵਧੀਆ ਵੀਰ ਜੀ।
ਕੱਲ ਵਾਲੀਆਂ ਵੇਗੀਆਂ ਮੱਝਾਂ ਸਾਰੀਆਂ ਫਿਰ?
ਭਾਜੀ ਵਿਕਣ ਨੂੰ ਤੇ ਘੰਟਾ ਡੇਢ ਘੰਟਾ ਲੱਗਦਾ, ਤੁਹਾਨੂੰ ਪਤਾ ਡੰਗਰ ਲੱਭ ਕੇ ਲਿਆਉਣਾ ਔਖਾ ਥੋੜਾ ਜਿਹਾ, ਵੇਚਣਾ ਤੇ ਸੌਖਾ ਹੀ ਆ।
ਤੇ ਅੱਜ ਗਾਵਾਂ ਇਕੱਠੀਆਂ ਕਰਤੀਆਂ ਸਾਰੀਆਂ ਹੀ?
ਹਾਂਜੀ ਭਾਜੀ, ਸਾਰੇ ਨਿੱਕੇ ਨਿੱਕੇ ਭਾਅ ਹੋਣੇ ਆ, ਜਾਇਜ਼ ਰੇਟ ਆਪਾਂ ਕਰਨੇ ਆ।
ਅੱਛਾ, ਤੇ ਕੁਛ ਅੱਜ ਇੱਕ ਵਿੱਚ ਵੱਡੀ ਗਾਂ ਵੀ ਆ ਹਨਾ, ਤੇ ਇੱਕ ਹੁਣੇ ਤਾਜੀ ਸੂਈ ਆ ਜੇ ਜੇਰ ਪੈਣ ਵਾਲੀ ਹੈ।
ਹਾਂਜੀ ਬਸ। ਹਾਂਜੀ ਵੀਰ ਜੀ, ਹਾਂਜੀ ਗੱਭਣ ਆ। ਹਾਂਜੀ ਭਾਜੀ, ਹਾਂਜੀ ਪਹਿਲੇ ਸੂਏ ਵੈੜ ਸੂਈ ਹੈ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ।
ਹਾਂਜੀ। ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਏਅਰਪੋਰਟ ਦੇ ਬਿਲਕੁਲ ਨਾਲ ਹੀ ਹੈ।
ਏਅਰਪੋਰਟ ਤੋਂ 1 ਕਿਲੋਮੀਟਰ ਭਾਜੀ, ਨਾਲ ਹੀ ਇੱਕ ਬੈਕ ਸਾਈਡ ਪੈ ਜਾਂਦਾ ਸਾਡਾ ਘਰ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ। 8264142131 ਭਾਜੀ।
ਠੀਕ ਹੈ, ਤੇ ਕਰੀਏ ਫਿਰ ਸ਼ੁਰੂ।
ਹਾਂਜੀ ਹਾਂਜੀ, ਉਧਰੋਂ ਕਰਦੀ।
ਸ਼ੁਰੂਆਤ ਫਿਰ ਮੱਝ ਤੋਂ ਕਰ ਲਈਏ।
ਹਾਂਜੀ ਭਾਜੀ, ਨੀਲੀ ਦੀ ਮੱਝ ਲਿਆਂਦੀ ਹੈ,
ਕਿੰਨਾ ਚਿਰ ਹੋ ਗਿਆ ਜਿੰਨ ਸੂਈ ਨੂੰ?
ਪਿਓਰ ਨੀਲੀ ਰਾਵੀ ਦੀ ਭਾਜੀ। ਅੱਜ ਸੂਈ ਨੂੰ 10 12 ਦਿਨ ਦੇ ਲੱਗ ਬਣੇ ਟਾਈਮ ਹੋ ਗਿਆ ਜੀ।
ਅੱਛਾ, ਦਾ
ਚਵੇਂ ਖੁਰ ਚਿੱਟੇ ਜੇ ਵੇਖ ਲਓ ਭਾਜੀ, ਪਿਓਰ ਨੀਲੀ ਰਾਵੀ, ਅੱਖਾਂ ਵੀ ਬਿੱਲੀਆਂ।
ਬਾਕੀ ਅੱਖਾਂ ਬਿੱਲੀਆਂ ਵਾ ਇਹਦੀਆਂ, ਆਹ ਦੇਖ ਸਕਦੇ ਜੀ, ਅੱਖਾਂ ਇਹਦੀਆਂ ਬਿੱਲੀਆਂ ਵਾ, ਸੋਹਣੀ ਝੋਟੀ ਆ।
ਹਾਂਜੀ,
ਤੇ ਆਹ ਜਿਹੜੇ ਆਹ ਕੱਟਾ ਜਿਹਦੇ ਮਗਰ, ਕਿੰਨਵਾਂ ਸੂਆ ਜੇ ਇਹਦਾ?
ਆਹ ਕੱਟਾ ਜੀ ਭਾਜੀ। ਸੂਆ ਭਾਜੀ ਤੀਜਾ ਜੇ।
ਅੱਛਾ,
ਦੁੱਧ ਇਹਦੇ ਕੋਲ 10 ਉਹ ਪਲੱਸ ਹੋਊਗਾ, 11 ਹੋ ਜੇ 12 ਹੋ ਜੇ, 10 ਹੀ ਲਾ ਕੇ ਖੜੇ ਜਿਹੜੇ ਵੀ ਨੇ ਖੜਨੇ ਭਾਜੀ ਮੌਕੇ ਤੇ।
ਤਿਆਰ ਮੌਕੇ ਤੇ ਜਿਹੜਾ।
ਹਾਂਜੀ ਭਾਜੀ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਥੱਲੇ ਚੰਗੀ ਭਰੀ ਆ। ਬਾਕੀ ਅਜੇ ਟਾਈਮ ਜਿਹੜਾ ਸਵੇਰੋ ਸਵੇਰ ਦਾ, ਉਹ ਦਿਨ ਨਹੀਂ ਨਿਕਲਿਆ। ਬੰਦ ਹੋ ਜੀ ਫਿਰ ਇਹਨੂੰ। ਆਹ ਦੇਖ ਸਕਦੇ ਚਿਹਰਾ ਇਹਦਾ ਚੰਗੀ ਤਰ੍ਹਾਂ, ਤੇ ਥਣ ਵੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ।
ਬਾਕੀ ਭਾਜੀ ਸੀਲ ਬੜੀ ਠੰਡੀ ਬੜੀ ਮਹੀਂ, ਧਾਰ ਤੇ ਮਿਲ ਪੈਂਦੀ ਇਦਾਂ ਹੀ ਭਲਾ ਕੋਈ ਇਹਨੂੰ ਤੋਲੇ।
ਠੀਕ ਆ,
ਹਾਂਜੀ, ਇਦਾਂ ਹੀ ਧਾਰ ਦੇ ਕੇ ਤੇ ਬਸ ਭਾਜੀ ਥੱਲੇ ਬੰਨ,
ਆਹ ਦੇਖ ਸਕਦੇ ਜੇ, ਇਸ ਤਰ੍ਹਾਂ ਭਾਵੇਂ ਬਹਿ ਜਾਓ ਥੱਲੇ।
ਇਦਾਂ ਹੀ ਮਿਲ ਪੈਂਦੀ ਭਾਜੀ।
ਠੀਕ ਆ,
ਭਲਾ ਬੱਚਾ ਛੱਡ ਕੇ ਚੋਲੋ, ਭਲਾ ਨਾ ਛੱਡੋ, ਇਦਾਂ ਹੀ ਚੋਲੋ।
ਤੇ ਉਸ ਤਰ੍ਹਾਂ ਥਣ ਥੁਣ ਓਕੇ ਸਾਰੇ।
ਥਣਾਂ ਦੀ ਭਾਜੀ ਕੋਈ ਘਾਟ ਵਾਧ ਹੋਵੇ, ਭੂਰ ਛੱਟਾ ਹੋਵੇ, ਉਹਦੀ ਆਪਾਂ ਗਰੰਟੀ ਦੇਵਾਂਗੇ ਫੁੱਲ।
ਅੱਛਾ, ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਦਾ 70,000 ਕਰਦੇ ਜੇ।
ਅੱਛਾ।
ਦੋ ਛੱਡ ਦਈਏ।
ਕਰ ਦੋ ਵਿੱਚ ਮਾਨਤਾ ਨਾ।
ਹਜ਼ਾਰ ਹੋਰ ਛੱਡਦਾ ਭਾਈ, 67,000 ਦੀ ਦੇ ਦਾਂਗੇ।
67 ਦੀ ਦੇ ਦੋਗੇ।
ਹਾਂਜੀ ਭਾਜੀ, ਹਾਂਜੀ।
ਤੇ ਦੁੱਧ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ ਇਹ?
ਦੁੱਧ ਭਾਜੀ 12-13 ਕਿਲੋ ਦੁੱਧ ਹੁਣ, 11 ਕਿਲੋ ਤੇ ਭਾਜੀ ਹੁਣ ਤਿਆਰ ਹੋਣਾ ਮੌਕੇ ਦੇ ਤੇ।
ਅੱਛਾ,
ਆਪਾਂ 10 ਕਰਕੇ ਦੇਣੀ ਆ, 12-13 ਕਿਲੋ ਰਮਾਨ ਨਾਲ ਮੈਂ ਦੁੱਧ ਚਵਾਊ।
ਠੀਕ ਹੈ ਜੀ।
ਹਾਂਜੀ।
ਬਾਕੀ ਆ ਪਿੱਠ ਪੁੜੇ ਤੋਂ ਵੀ ਦੇਖ ਸਕਦੇ
ਪਿੱਠ ਬਹੁਤ ਸੋਹਣਾ ਭਾਜੀ, ਕੱਦ ਵਜਨ ਪੂਰਾ ਜੇ ਮਹੀਂ ਦਾ।
ਤੇ ਆ ਥੱਲੇ ਹਵਾਨਾ ਵੀ ਇਹਦਾ ਦੇਖ ਸਕਦੇ ਜੀ।
ਆ ਪਸਮਿਆ ਭਾਜੀ ਥਣ ਬਰਾਬਰ ਕਰ ਜਾਂਦੀ ਏ।
ਠੀਕ ਠੀਕ ਹੈ ਜੀ।
ਹਾਂਜੀ, ਜਦੋਂ ਪਸਮ ਆਉਂਦੀ ਏ।
ਤੇ ਹੁਣ ਆ ਦੋ ਗਾਵਾਂ ਬੱਚੇ ਤੋਂ ਬਿਨਾਂ ਹੀ ਆ ਤੇ ਆ ਬਾਕੀ ਗੱਭਣ।
ਆ ਭਾਜੀ ਪਹਿਲੇ ਸੂਏ ਵੈੜ ਸੂਈ ਜੇ, ਸੂਈ ਨੂੰ ਆਏ 20-22 ਦਿਨ ਮਹਾ ਸਾਰੇ ਹੋਏ ਜੇ।
ਅੱਛਾ। ਅੱਛਾ,
ਬਾਕੀ ਸੀਲ ਠੰਡੀ ਬਹੁਤ ਜ਼ਿਆਦਾ ਹੋਏ ਲੋ।
ਠੀਕ ਹੈ। ਉਤਰਾਂ ਡਰਦੀ ਆ ਥੋੜਾ ਕੁ।
ਹਾਂਜੀ ਹਾਂਜੀ।
ਕਿੰਨਾ ਇਹਦੇ ਕੋਲ ਦੁੱਧ?
ਦੁੱਧ ਭਾਜੀ 10 ਹੀ ਤਾਂ ਮੰਨ ਕੇ ਖੜੇ, 10 ਕਿਲੋ ਪੱਕਾ ਦੁੱਧ ਜੇ ਭਾਜੀ ਲੀਟਰ ਵਾਲਾ। ਸਾਡੇ ਘਰੋਂ ਭਲਾ ਭਾਜੀ ਕੋਈ 2 ਟਾਈਮ ਚੋ ਕੇ ਲੈ ਜੇ, ਭਲਾ 4 ਟਾਈਮ ਚੋ ਕੇ ਲੈ ਜੇ।
ਤੋਰ ਦੋ ਫਿਰ। ਅੱਛਾ, ਤੋਰ।
ਹਾਂਜੀ ਹਾਂਜੀ, ਮਿਲ ਕੇ ਦਵਾਂਗੇ ਭਾਜੀ ਇੱਦਾਂ।
ਬਾਕੀ ਫਿਕਸ ਜੇ ਹਵਾਨੇ ਦੀ ਆ ਇਹ। ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਉਤਰਾਂ ਥੋੜਾ ਡਰਦੀ ਆ, ਦੇਖ ਸਕਦੇ ਥਣ। ਲੈ ਜਾਓ। ਬੰਦ ਵੀਰ ਜੀ। ਤੇ ਇਹਦਾ ਫਿਰ ਮੁੱਲ
ਆ ਮੁੱਲ ਵੀਰ ਜੀ 35,000 ਕਰ ਦਈਏ। ਤੁਹਾਨੂੰ ਪਤਾ ਜੇ ਬੱਚਾ ਹੋਵੇ ਵੈੜ 50,000 ਦੀ ਆ, ਹੁਣ ਬੱਚਾ ਮਰ ਗਿਆ ਤਾਂ ਤੁਹਾਨੂੰ ਪਤਾ ਭਾਅ ਨਾ ਮਿਲੀ, ਭਾਅ ਨਾ ਦੇ ਦੇਣੀ।
ਤੇ? ਹਾਂਜੀ, ਤੇ ਕਿੰਨੇ ਦੀ ਦੇ ਦਈਏ ਜੱਸ ਨੂੰ?
32,000 ਦੀ ਦੇ ਦਾਂਗੇ ਭਾਜੀ।
ਹੋਰ ਕਰ ਦੋਗੇ ਮੌਕੇ ਤੇ?
ਕਰ ਦਾਂਗੇ ਜੇ ਕੋਈ ਵੀਰ ਫੋਨ ਬੁਲਾਓ, ਮਾਨ ਤਾਨ ਕਰ ਦਾਂਗੇ।
ਖੁੱਲਾ ਕਰ ਦੋਗੇ ਕਿ ਫੋਨ ਲਾਵੇ ਇੱਕ ਵਾਰੀ, ਹਨਾ?
ਕੋਈ ਨਹੀਂ, ਕਰ ਦਾਂਗੇ। ਹਾਂਜੀ ਭਾਜੀ, ਹਾਂਜੀ।
ਠੀਕ ਹੈ ਜੀ। ਤੇ ਆ ਵੀ ਬੱਚੇ ਤੋਂ ਬਿਨਾਂ ਹੀ ਆ।
ਇਹਦੇ ਥੱਲੇ ਦੁੱਧ ਭਾਜੀ ਉਹ 8 ਲੀਟਰ, 7 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ,
ਤੇ ਗਾਂ ਟੀਕਾ ਲੱਗੇ ਨੂੰ ਵੀ ਘਰ ਵਾਲਿਆਂ ਦੱਸਿਆ ਮਹੀਨਾ ਡੇਢ ਮਹੀਨਾ ਹੋਏ ਜੇ, ਗਾੜੀ ਨਿਕਲੇ ਨਾ ਨਿਕਲੇ ਅਗਲੇ ਦੇ ਕਰਮ ਜੀ।
ਠੀਕ ਹੈ। ਤੋਰੋ ਫਿਰ ਇਹਨੂੰ।
ਬਾਕੀ ਜਾਤ ਬਰੀਡ ਵੇਖ ਲਓ ਭਾਜੀ ਵੈੜ ਪੂਰੀ।
ਬਾਕੀ ਸੋਹਣੇ ਰੰਗ ਰੂਪ ਚ ਹੈ ਵੀ, ਕੱਦ ਕਾਠ ਵੀ ਚੰਗਾ ਆ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਦੂਰ ਦੂਰ ਜਿਹੜਾ ਥਣ ਹੈ ਇਹਦੇ ਕੋਲ। ਬੰਦ ਹੋਈ ਜੀ ਇਹਨੂੰ ਫਿਰ।
ਤੇ ਥਣ ਵੀ ਦੇਖ ਸਕਦੇ ਤੇ ਆਪਾਂ ਲਾਗੇ ਤੋਂ ਦੂਰ ਦੂਰ ਥਣ ਆ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ। ਬਾਕੀ ਇਹ ਜਦੋਂ ਸੱਜਰ ਸੂਈ ਹੋ ਗਈ, ਦੁੱਧ ਇਹਨੇ ਵੀ ਚੰਗਾ ਕੱਢਿਆ ਹੋਣਾ ਵਾ।
ਹਾਂਜੀ।
ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ 25,000 ਜੀ।
ਅੱਛਾ।
22,000 ਦੀ ਦੇ ਦਾਂਗੇ।
ਅੱਛਾ, 22,000 ਦੀ।
ਬਾਕੀ ਮੇਰਾ ਵੀਰ ਭਰਾ ਕੋਈ ਫੋਨ ਲਾਵੇ, ਮੋੜ ਦੇਣੀ।
ਅੱਛਾ।
ਹਾਂਜੀ, ਦੇ ਦਾਂਗੇ।
ਠੀਕ ਹੈ। ਤੇ ਹੁਣ ਆ ਚੰਗੇ ਕੱਦ ਕਾਠ ਵਾਲੀ ਵੈੜ ਹੈ ਇੱਕ।
ਇਹ ਭਾਜੀ ਦੂਜੇ ਸੂਏ ਜੇ ਵੈੜ, ਡਰਦੀ ਬੜਾ, ਆਪਣੇ ਕੋਲ ਆਈ ਰਾਤੀ। ਤੇ ਉਹਨਾਂ ਘਰ ਦੀ ਪਾਲੀ ਤੇ ਉੱਧਰ ਗਈ ਆਏ ਵੈੜ ਭਾਜੀ।
ਛੋਟੇ ਹਾਥੀ 'ਚ ਵੀ ਆਪਾਂ ਦੇਖ ਸਕਦੇ ਆ, ਛੋਟੇ ਹਾਥੀ 'ਚ ਵੀ ਪਿੱਛੇ ਲੱਗਦੀ ਆਈ ਆ ਜਿਹੜੀ।
ਹਾਂਜੀ ਹਾਂਜੀ, ਛੋਟੇ ਹਾਥੀ ਚ ਆਉਂਦੀ ਨਹੀਂ ਭਾਜੀ ਤੇ।
ਅੱਛਾ।
ਹਾਂਜੀ।
ਠੀਕ ਹੈ। ਤੇ
ਤੇ ਪਹਿਲੇ ਸੂਏ ਘਰ ਵਾਲਿਆਂ ਕਿਹਾ ਸੱਜਰ ਦਾ ਆਪਾਂ ਚੋਇਆ 24-25 ਕਿਲੋ ਦੁੱਧ।
ਅੱਛਾ।
ਹੁਣ ਦਿਨ ਖੜਦੀ ਹਲੇ 10 ਲੈ ਜੇ, 12 ਲੈ ਜੇ, 15 ਲੈ ਜੇ, ਕੱਚੀ ਆ ਹਲੇ ਥੋੜੀ ਜੀ।
ਅੱਛਾ।
ਹਾਂਜੀ ਵੀਰ ਜੀ, ਐਰਕਾ ਜ਼ਿਆਦਾ ਨਹੀਂ ਤੇ 25 ਤੋਂ ਪਲੱਸ ਹੀ ਜਾਊ ਭਾਜੀ, 30 ਕਿਲੋ ਦੁੱਧ ਚਵਾਊ ਵੈੜ।
ਤੇ ਤੋਰੋ ਹਾਂ ਫਿਰ ਇੱਕ ਵਾਰੀ।
ਬਾਕੀ ਕੱਦ ਵਜਨ ਵੇਖ ਲਓ ਭਾਜੀ, ਕਿੱਡੀ ਵੱਡੀ ਵੈੜ ਆ, ਬੇਲ ਵੇਖ
ਕੱਦ ਵਜਨ ਪੱਖੋਂ ਚੰਗੀ ਆ ਜਿਹੜੀ, ਪੂਰੀ ਜਵਾਨ ਆ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਪੂਰੀ ਜਵਾਨ ਆ ਤੇ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ।
ਡਰਦੀ ਬੜਾ ਭਾਜੀ।
ਢਿੱਲਾ ਢੁੱਲਾ ਹਵਾਨੇ 'ਚ ਚੰਗੀ।
ਆ ਜਾ।
ਲੈ ਆ ਘੁਮਾ ਕੇ, ਨਹੀਂ ਤੇ ਝੱਬੂ ਦਾ ਕਰਦੀ ਆ ਥੋੜਾ ਜਿਹਾ, ਝੱਬੂ ਤੋਂ ਤੁਰ।
ਸੰਗਲ ਪਿਆ ਸੀ ਨਾ ਭਾਜੀ ਇਹਨੂੰ।
ਬਾਕੀ ਉਸ ਤਰ੍ਹਾਂ ਇਹ ਆ ਵੀ ਬੋਡੀ ਦੀ ਸ਼ਾਈਨ ਚੰਗੀ ਆ। ਆਹ ਥੱਲੇ ਹਵਾਨਾ ਇਹਦਾ ਦੇਖ ਸਕਦੇ ਜੀ।
ਤੇ ਭਾਜੀ ਉਹਨਾਂ ਘਰੋਂ ਹੀ ਨਹੀਂ ਕੱਢੀ, ਥੋੜੇ ਜਿਹੇ ਥਾਂ 'ਚ ਬੱਝੀ ਆਈ ਏ, ਜਿੱਥੋਂ ਲਿਆਂਦੀ ਆਪਾਂ।
ਠੀਕ ਹੈ।
ਉਹ ਤਰ੍ਹਾਂ ਠੰਡੀ ਆ ਵੀਰ ਜੀ, ਮੈਂ ਹੱਥ ਫੇਰੀ ਜਾਊ।
ਠੀਕ ਹੈ। ਚਲੋ ਇੱਕ ਵਾਰੀ ਇੱਕ ਦਾ ਥੋੜੀ ਜਿਹੀ ਤੋਰ ਦਈਏ।
ਆ ਜਾ।
ਉਹਨਾਂ ਘਰੋਂ ਨਹੀਂ ਕਦੇ ਕੱਢੀ, ਕਿਉਂ ਰੱਖੀ।
ਠੀਕ ਹੈ।
ਡਰਦੀ ਹੁੰਦੀ ਹੈ ਗੱਲ ਬੜੀ।
ਚਲੋ ਬੰਦ ਕੋਈ ਨਹੀਂ ਵੀਰ ਜੀ, ਆਏ ਬੰਦ। ਕਈ ਵਾਰੀ ਪਸ਼ੂ ਝੱਬੂ ਨਾਲ ਘੱਟ ਤੁਰਿਆ ਹੁੰਦਾ, ਫਿਰ ਥੋੜਾ ਸਹੀ ਤਰ੍ਹਾਂ ਤੁਰਦਾ ਨਹੀਂ ਝੱਬੂ ਦੇ ਨਾਲ।
ਉਹਨਾਂ ਘਰੋਂ ਨਹੀਂ।
ਬਾਕੀ ਹਵਾਨੇ 'ਚ ਢਿੱਲਾ ਢੁੱਲਾ ਚੰਗੀਆਂ ਵਾ, ਸਾਰੀਆਂ ਢਿੱਲਾਂ ਕੱਢ ਜੂਗੀ। ਤੇ ਇਹਦਾ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਆਪਾਂ?
ਇਹਦਾ ਮੁੱਲ ਵੀਰ ਜੀ 70,000 ਕਰਦੇ ਜੀ।
ਅੱਛਾ।
65,000 ਦੀ ਦੇ ਦਾਂਗੇ।
ਅੱਛਾ, 65 ਦੀ ਦੇ ਦੇਣੀ ਹੈ।
ਹਾਂਜੀ, ਬਾਕੀ ਉਹ ਕਿੱਡੀ ਵੱਡੀ ਗਾਈ ਵੇਖ ਲਓ ਭਾਜੀ, ਕੋਈ ਕੱਦ ਵਜਨ ਵੇਲ ਵਿਖਾ ਦਿਓ ਮਾੜੀ ਜੀ ਕਿੱਡੀ ਹੈ ਗਾਂ।
ਕੱਦ ਵਜਨ ਪੱਖੋਂ ਚੰਗੀ ਆ, ਬਾਕੀ ਕੋਈ ਆਣ ਕੇ ਵੇਖੇ, ਚੰਗੇ ਕੱਦ ਕਾਠ 'ਚ ਆ।
ਹਾਂਜੀ ਭਾਜੀ, ਹਾਂਜੀ।
ਤੇ ਹੁਣ ਇੱਕ ਆ ਤਾਜੀ ਸੂਈ ਜੇ?
ਹਾਂਜੀ, ਇਹ ਭਾਜੀ ਸਵੇਰੇ ਸੂਈ ਜੇ, ਵੱਛਾ ਦਿੱਤਾ ਜੀ।
ਬੱਚਾ ਕੀ ਆ? ਅੱਛਾ, ਮਗਰ ਵੱਛਾ ਆ ਗਿਆ ਜੀ।
ਹਾਂਜੀ, ਪਹਿਲੇ ਸੂਏ ਜੀ।
ਠੀਕ ਹੈ।
ਸੀਲ ਠੰਡੀ ਐਵੇਂ ਬਹੁਤ ਜ਼ਿਆਦਾ ਜੀ।
ਠੀਕ ਹੈ।
ਹਾਂਜੀ।
ਤੋਰੋ ਫਿਰ ਇਹਨੂੰ ਵੀ।
ਬਾਕੀ ਥੱਲੇ ਚੰਗੀ ਬਣ ਗਈ ਆ, ਜੇਰ ਇਹਦੀ ਹਜੇ ਪੈਣ ਵਾਲੀ ਆ। ਬਾਕੀ ਪਹਿਲਾਂ ਦੇ ਹਿਸਾਬ ਨਾਲ ਕੱਦ ਠੀਕ ਆ। ਇੱਕ ਵਾਰੀ ਫੇਰ ਲੈ ਜਾਓ ਵੀਰ ਜੀ ਉੱਧਰ ਨੂੰ, ਹੌਲੀ ਹੌਲੀ ਤੋਰ ਦਿਓ। ਆ ਜਾ, ਲੈ ਆਓ ਜੀ। ਬਾਕੀ ਥੱਲਿਓਂ ਪੂਰੀ ਭਰ ਗਈ ਹੈ, ਹਵਾਨਾ ਗਾਂਹ ਨਾਲ ਵੀ ਚੰਗਾ ਭਰਿਆ ਵਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਦਿਖਾਉਂਦੀ ਹੈ। ਸੂਆ ਜਿਹੜਾ ਕਹਿੰਦੇ ਕਿ ਪਹਿਲਾਂ ਹੀ ਸੂਈ ਹੈ ਤੇ ਬੱਚਾ ਇਹਦੇ ਮਗਰ ਵੱਛਾ ਹੈ।
ਬਰੀਡ ਬੜੀ ਭਾਜੀ ਵੈੜ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 45,000 ਜੋ।
ਅੱਛਾ।
40,000 ਦੀ ਦੇ ਦਾਂਗੇ।
ਅੱਛਾ, 40 ਦੀ ਦੇ ਦੇਣੀ ਹੈ।
ਹਾਂਜੀ ਭਾਜੀ, ਹਾਂਜੀ।
ਬਾਕੀ ਚਲੋ ਮੌਕੇ ਤੇ ਛੋਟ ਛਾਟ ਥੋੜੀ ਬਹੁਤੀ ਕਰ ਦੋਗੇ।
ਹਾਂਜੀ, ਬਾਕੀ ਇਹੋ ਬੇਨਤੀ ਵੀਰ ਜੀ, ਸਾਡੇ ਘਰੋਂ ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਚੈੱਕ ਪਾਸ ਕਰਕੇ ਖੜੋ ਵੀਰ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਭਾਜੀ, ਠੀਕ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਚਵਾਈ ਕਰਕੇ ਤਸੱਲੀ ਕਰਕੇ ਪਾਸ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ।